ਭਾਈ ਸਾਹਿਬ ਨੇ ਕਿਹਾ, ਸਤਿਗੁਰ ਦਰਸ਼ਨ ਦੇਖਣਾ, ਸਾਧ ਸੰਗਤ ਵਿੱਚ ਅੰਨ੍ਹਾ ਕੋਲਾ, ਵਾਹਿਗੁਰੂ ਗੁਰ ਸ਼ਬਦ ਲੈ, ਪਿਰਮ ਪਿਆਲਾ ਚੁੱਪ ਚਬੋਲਾ। ਉਹ ਰਸਨਾ ਦੇ ਉੱਤੇ ਕੇਵਲ ਵਾਹਿਗੁਰੂ ਸ਼ਬਦ ਨੂੰ ਟਿਕਾ ਕੇ ਪਿਆਰ ਵਿੱਚ ਭਿੱਜ ਕੇ ਬਸ ਦੁਨੀਆ ਨੂੰ ਵਿਖਾਉਂਦੇ ਨਹੀਂ, ਪਰ ਸਿੱਖੀ ਨੂੰ ਕਮਾਉਣ ਵਾਲੇ ਅੰਦਰ ਸ਼ਬਦ ਦੀ ਕਮਾਈ ਕਰਦੇ ਰਹਿੰਦੇ, ਹਰ ਵੇਲੇ ਬੰਦਗੀ ਚੱਲਦੀ ਏ। ਫਿਰ ਭਾਈ ਸਾਹਿਬ ਕਹਿਣ ਲੱਗੇ, ਇੱਥੇ ਬਸ ਨਹੀਂ, ਇੰਨਾ ਕੁ ਜੀਵਨ ਉਚੇਰਾ ਹੋ ਜਾਂਦਾ, ਪੈਰੀ ਪੈ ਪਾ ਖਾਕ ਹੋਏ, ਨਿਮਰਤਾ ਵਿੱਚ ਰਹਿੰਦੇ ਨੇ। ਗੁਰੂ ਕੇ ਸਿੱਖੋ, ਧਿਆਨ ਮਾਰਿਆ ਜੇ, ਜੇ ਕੋਈ ਸਾਡੇ ਵਰਗਾ ਦੋ ਕੁ ਦਿਨ ਸੇਵਾ ਕਰ ਲੈਣਾ, ਤੀਜੇ ਦਿਨ ਹੱਕ ਜਤਾਉਣ ਲੱਗ ਜਾਂਦਾ, ਮੈਂ ਵੀ ਤੇ ਸੇਵਾ ਕਰਨਾ, ਮੈਨੂੰ ਵੀ ਤੇ ਅਧਿਕਾਰ ਹੈ, ਮੈਂ ਗੁਰਦੁਆਰੇ ਸੇਵਾ ਕਰਾਂ ਤੇ ਅਧਿਕਾਰ ਜਤਾਉਣ ਲੱਗ ਜਾਣਾ। ਧਿਆਨ ਮਾਰ ਕੇ ਦੇਖਿਆ ਜੇ ਬਾਬਾ ਬੁੱਢਾ ਸਾਹਿਬ, ਮੈਂ ਬੇਨਤੀ ਕੀਤੀ, ਇੱਕ ਸੌ ਤੇਰਾਂ ਸਾਲ ਸਿੱਖੀ ਕਮਾਈ, ਇੱਕ ਦਿਨ ਨਹੀਂ ਆਖਿਆ ਮੇਰਾ ਵੀ ਕੋਈ ਹੱਕ ਬਣਦਾ ਹੈ। ਜੇ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਸੱਤ ਸਾਲ ਸੇਵਾ ਕਰਨ ਵਾਲੇ ਨੂੰ ਨਿਵਾਜਦੇ ਨੇ, ਭਾਈ ਲਹਿਣੇ ਨੂੰ ਗੁਰਤਾ ਗੱਦੀ ਦਿੰਦੇ ਨੇ, ਹੱਸ ਕੇ ਗੁਰੂ ਦਾ ਹੁਕਮ ਮੰਨ ਕੇ ਮੱਥਾ ਵੀ ਟੇਕਿਆ, ਆਪ ਹੱਥਾਂ ਨਾਲ ਗੁਰਿਆਈ ਦਾ ਤਿਲਕ ਵੀ ਲਾਇਆ। ਧੰਨ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਨਿਵਾਜਦੇ ਨੇ ਜਿੱਦਣ ਸਾਢੇ ਗਿਆਰਾਂ ਸਾਲ ਸੇਵਾ ਕਮਾਈ ਬਾਬਾ ਅਮਰਦਾਸ ਜੀ ਨੇ, ਬਾਬਾ ਬੁੱਢਾ ਜੀ ਨੇ ਇਹ ਨਹੀਂ ਆਖਿਆ ਕਿ ਮੈਂ ਇਹਨਾਂ ਤੋਂ ਪਹਿਲਾਂ ਸੇਵਾ ਕਰਨਾ, ਮੈਨੂੰ ਵੀ ਕੁਝ ਦਿਓ। ਇੱਕ ਵਾਰ ਨਹੀਂ ਜ਼ਿਕਰ ਕੀਤਾ ਜੀ। ਪੈਰੀ ਪੈ ਪਾ ਖਾਕ ਹੋਏ, ਚਰਨ ਧੋਏ ਚਰਨੋਦਕ ਝੋਲਾ। ਫਿਰ ਭਾਈ ਗੁਰਦਾਸ ਕਹਿਣ ਲੱਗੇ, ਚਰਨ ਕਮਲ ਚਿਤ ਭਵਰ ਕਰ। ਆਪਣੇ ਮਨ ਨੂੰ ਗੁਰੂ ਦੇ ਪਿਆਰ ਵਿੱਚ ਇਸ ਤਰ੍ਹਾਂ ਭਿਉਂ ਲੈਂਦਾ ਰੱਬ ਦਾ ਪਿਆਰਾ, ਜਿਵੇਂ ਕਿਤੇ ਭੌਰਾ ਫੁੱਲ ਦੀ ਸੁਗੰਧੀ ਤੇ ਬਹਿੰਦਾ ਹੈ ਨਾ, ਉਹ ਸਾਰਾ ਕੁਝ ਭੁੱਲ ਜਾਂਦਾ ਹੈ। ਇਸੇ ਤਰ੍ਹਾਂ ਗੁਰੂ ਦਾ ਸਿੱਖ ਜਿਹੜਾ ਹੈ, ਉਹ ਗੁਰੂ ਦੇ ਚਰਨਾਂ ਵਿੱਚ ਜੁੜ ਕੇ ਦੁਨੀਆ ਨੂੰ ਭੁੱਲ ਜਾਂਦਾ ਹੈ ਤੇ ਇੱਕ ਦਿਨ ਉਸ ਮੁਕਾਮ ਤੇ ਪਹੁੰਚ ਜਾਂਦਾ, ਜੀਵਨ ਮੁਕਤ ਸਚਾਵਾਂ ਚੋਲਾ। ਉਹਦਾ ਚੋਲਾ ਜਿਹੜਾ ਸਰੀਰ ਦਾ ਚੋਲਾ।